ਮੈਂਬਰ ਸ਼੍ਰੋਮਣੀ ਕਮੇਟੀ ਦੀ ਉਹ ਲੈਂਦਾ ਤਨਖਾਹ ਆ, ਪਰ ਜਿਹੜੇ ਕੰਮ ਕਰਦਾ ਆ ਉਹ ਸਿਰਫ ਗੁਰੂ ਗ੍ਰੰਥ ਸਾਹਿਬ ਸਿਧਾਂਤਾਂ ਤੋਂ ਉਲਟ ਕਰ ਰਿਹਾ ਆ। ਤੇ ਸੰਗਤ ਜੀ, ਇੱਥੇ ਆਉਣ ਵਾਲੀ 8-10 ਤਰੀਕ ਦੇ ਵਿੱਚ ਵਿੱਚ ਇਸ ਦਰਸ਼ਨ ਸਿੰਘ ਮੈਂਬਰ ਸ਼੍ਰੋਮਣੀ ਕਮੇਟੀ ਨੇ ਇਜਾਜ਼ਤ ਦਿੱਤੀ ਆ ਭਈ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਹੋ ਸਕਦੇ ਆ। ਮੈਂ ਸ਼੍ਰੋਮਣੀ ਕਮੇਟੀ ਦੇ ਦਰਸ਼ਨ ਸਿੰਘ ਮੈਂਬਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਜੇ ਤੂੰ ਇਹ ਕੰਮ ਕਰਾਇਆ ਜਾਂ ਤੂੰ ਗੁਰੂ ਗ੍ਰੰਥ ਸਾਹਿਬ ਦੇ ਧੱਕੇ ਨਾਲ ਉੱਥੋਂ ਪ੍ਰਕਾਸ਼ ਕਰਨ ਦੀ ਗੱਲ ਕੀਤੀ ਤੇ ਤੇਰਾ ਡਟ ਕੇ ਵਿਰੋਧ ਕਰਾਂਗੇ ਔਰ ਅਸੀਂ ਉਸ ਥਾਂ ਤੇ ਕਦੀ ਵੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਨਹੀਂ ਹੋਣ ਦੇਵਾਂਗੇ। ਇੱਕ ਡੇਰੇ ਵਿੱਚ ਕੱਚੀਆਂ ਮਾਈਆਂ ਫਿਰੋਜ਼ਪੁਰ, ਜਿੱਥੇ ਕਿ ਮੈਂਬਰ ਦਰਸ਼ਨ ਸਿੰਘ ਵੱਲੋਂ ਸ਼੍ਰੋਮਣੀ ਕਮੇਟੀ ਦਾ ਜੋ ਮੈਂਬਰ ਆ ਫਿਰੋਜ਼ਪੁਰ ਤੋਂ ਪਿੰਡ ਸ਼ੇਰ ਖਾਨ, ਉਹ ਦਰਸ਼ਨ ਸਿੰਘ ਹੈ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ ਸੰਗਤ ਜੀ, ਪਰ ਉਹ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ, ਕੱਚੀਆਂ ਮਾਈਆਂ ਜਠੇਰਿਆਂ ਦੀ ਥਾਂ ਆ, ਜਿੱਥੇ ਕਿ ਮਾਤਾ ਦੀਆਂ ਚੁੰਨੀਆਂ ਔਰ ਮਾਤਾ ਦੀ ਜੋ ਉੱਥੇ ਜੋਤਾਂ ਜਗਦੀਆਂ ਆ ਤੇ ਇੱਕ ਸਮਾਧ ਵੀ ਬਣੀ ਆ ਤੇ ਉੱਥੇ ਕੋਈ ਵੀ ਗੁਰ ਮਰਿਆਦਾ ਕੁਛ ਨਹੀਂ। ਸੰਗਤ ਜੀ, ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਆ, ਜਠੇਰਿਆਂ ਤੇ, ਮੱਠਾਂ ਤੇ, ਤੇ ਪੀਰਾਂ ਦੀਆਂ ਦਰਗਾਹਾਂ ਤੇ ਜਾਂ ਹੋਰ ਮਨਮਤ ਸਥਾਨਾਂ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਾ ਪ੍ਰਕਾਸ਼, ਨਾ ਅਖੰਡ ਪਾਠ, ਨਾ ਸੁਖਮਨੀ ਸਾਹਿਬ ਦੇ ਪਾਠ ਹੋ ਸਕਦੇ ਆ। ਪਰ ਆ ਥੋੜੇ ਦਿਨ ਅਜੇ ਤੱਕ ਸ਼੍ਰੋਮਣੀ ਕਮੇਟੀ ਜਿਹੜੀ ਆ ਇਸ ਦਲਦਲ ਤੋਂ ਵਿੱਚੋਂ ਨਹੀਂ ਨਿਕਲੀ, ਜਿਹੜਾ ਕਿ ਆ ਸਰਸੇ ਸਾਧ ਤੇ ਬਾਦਲਾਂ ਨੂੰ ਝੂਠੀਆਂ ਮਾਫੀਆਂ, ਇਹਨਾਂ ਵਿੱਚੋਂ ਨਹੀਂ ਨਿਕਲੀ। ਸੰਗਤ ਜੀ, ਇਹਨਾਂ ਨੇ ਇੱਕ ਦਰਸ਼ਨ ਸਿੰਘ ਆ ਮੈਂਬਰ ਫਿਰੋਜ਼ਪੁਰ ਤੋਂ, ਉਹ ਜਿਹੜਾ ਮੈਂਬਰ ਸ਼੍ਰੋਮਣੀ ਕਮੇਟੀ ਦੀ ਉਹ ਲੈਂਦਾ ਤਨਖਾਹ ਆ, ਪਰ ਜਿਹੜੇ ਕੰਮ ਕਰਦਾ ਆ ਉਹ ਸਿਰਫ ਗੁਰੂ ਗ੍ਰੰਥ ਸਾਹਿਬ ਸਿਧਾਂਤਾਂ ਤੋਂ ਉਲਟ ਕਰ ਰਿਹਾ ਆ। ਤੇ ਸੰਗਤ ਜੀ, ਇੱਥੇ ਆਉਣ ਵਾਲੀ 8-10 ਤਰੀਕ ਦੇ ਵਿੱਚ ਵਿੱਚ ਇਸ ਦਰਸ਼ਨ ਸਿੰਘ ਮੈਂਬਰ ਸ਼੍ਰੋਮਣੀ ਕਮੇਟੀ ਨੇ ਇਜਾਜ਼ਤ ਦਿੱਤੀ ਆ ਭਈ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਹੋ ਸਕਦੇ ਆ। ਮੈਂ ਸ਼੍ਰੋਮਣੀ ਕਮੇਟੀ ਦੇ ਦਰਸ਼ਨ ਸਿੰਘ ਮੈਂਬਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਜੇ ਤੂੰ ਇਹ ਕੰਮ ਕਰਾਇਆ ਜਾਂ ਤੂੰ ਗੁਰੂ ਗ੍ਰੰਥ ਸਾਹਿਬ ਦੇ ਧੱਕੇ ਨਾਲ ਉੱਥੋਂ ਪ੍ਰਕਾਸ਼ ਕਰਨ ਦੀ ਗੱਲ ਕੀਤੀ ਤੇ ਤੇਰਾ ਡਟ ਕੇ ਵਿਰੋਧ ਕਰਾਂਗੇ ਔਰ ਅਸੀਂ ਉਸ ਥਾਂ ਤੇ ਕਦੀ ਵੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਨਹੀਂ ਹੋਣ ਦੇਵਾਂਗੇ, ਨਾ ਹੀ ਅਖੰਡ ਪਾਠ ਸਾਹਿਬ ਸ੍ਰੀ ਹੋਣ ਦੇਵਾਂਗੇ।
ਤੇ ਸੰਗਤ ਜੀ, ਤੁਸੀਂ ਵੀਡੀਓ ਦੇਖ ਸਕਦੇ ਹੋ ਨਾਲ ਵੀ ਤੁਹਾਨੂੰ ਲੱਗਦਾ ਇੱਥੇ ਅਖੰਡ ਪਾਠ ਸਾਹਿਬ ਹੋ ਸਕਦੇ ਆ? ਜੇ ਤੁਸੀਂ ਅਖੰਡ ਪਾਠ ਸਾਹਿਬ ਕਰਾਉਣੇ ਆ, ਗੁਰਦੁਆਰਾ ਸਾਹਿਬ ਲਾਗੇ ਪਿੰਡ ਦਾ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਵੱਡੇ ਪੈਂਦੇ ਆ, ਉਸ ਥਾਂ ਤੇ ਤੁਸੀਂ ਜਿਹੜੇ ਅਖੰਡ ਪਾਠ ਸਾਹਿਬ ਆਰੰਭ ਕਰਾ ਸਕਦੇ ਹੋ। ਤੁਹਾਨੂੰ ਜ਼ਰੂਰੀ ਨਹੀਂ ਕਿ ਜਠੇਰਿਆਂ ਦੇ ਹੀ ਤੁਸੀਂ ਇੱਥੇ ਲਿਆ ਕੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਅਪਮਾਨ ਕਰਨਾ। ਤੇ ਮੈਂ ਸੰਗਤ ਨੂੰ ਬੇਨਤੀ ਕਰਦਾ, ਫਿਰੋਜ਼ਪੁਰ ਦੀ ਸੰਗਤ ਨੂੰ, ਉੱਥੇ ਦੇ ਭਾਈ ਮਹਾਰਮ ਸਿੰਘ ਸਤਿਕਾਰ ਕਮੇਟੀ ਦੇ ਜੋ ਬਹੁਤ ਵੱਡੀ ਸੇਵਾ ਕਰ ਰਹੇ ਆ, ਉਹਨਾਂ ਨੇ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਾਈਆਂ ਤੇ ਆਪਾਂ ਜਿਹੜੀ ਇਹ ਸੰਗਤ ਨੂੰ ਗੱਲ ਦੱਸ ਰਹੇ ਆ। ਸੰਗਤ ਜੀ, ਫਿਰੋਜ਼ਪੁਰ ਦੀ ਸੰਗਤ ਨੂੰ ਤੇ ਗੁਰੂ ਸਾਰਿਆਂ ਦਾ ਗੁਰੂ ਆ, ਆਪਾਂ ਗੁਰੂ ਦਾ ਸਤਿਕਾਰ ਕਰਾਉਣਾ, ਸਤਿਕਾਰ ਬਹਾਲ ਕਰਾਉਣ ਵਾਸਤੇ ਆ। ਤੇ ਜਿੱਥੇ ਗੁਰੂ ਦਾ ਸਤਿਕਾਰ ਨਹੀਂ ਹੁੰਦਾ, ਉੱਥੇ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਨੂੰ ਨਹੀਂ ਲੈ ਕੇ ਜਾਵਾਂਗੇ। ਤਾਂ ਜੇ ਇਹ ਦਰਸ਼ਨ ਸਿੰਘ ਮੈਂਬਰ ਸ਼੍ਰੋਮਣੀ ਕਮੇਟੀ ਦਾ ਜੇ ਕਿਤੇ ਧੱਕੇ ਨਾਲ ਉੱਥੇ ਕਰਾਊਗਾ, ਤਾਂ ਇਹ ਤੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ ਔਰ ਉਹਦੇ ਡਾਂਗ ਵੀ ਫੇਰਾਂਗੇ ਆਪਾਂ। ਇਹ ਅੱਗੇ ਇਹਨੂੰ ਦੱਸ ਦਿੱਤਾ ਆ, ਇਹ ਅੱਗੇ ਵੀ ਪਹਿਲਾਂ ਪ੍ਰਕਾਸ਼ ਕਰਾਉਣਾ ਚਾਹੁੰਦਾ ਸੀ, ਪਰ ਪ੍ਰਕਾਸ਼ ਸਿੰਘਾਂ ਨੇ, ਭਾਈ ਮਹਾਲਮ ਸਿੰਘ ਹੋਣਾਂ ਨੇ ਪਹਿਲਾਂ, ਅੱਜ ਤੋਂ ਕਾਫੀ ਦੇਰ ਪਹਿਲਾਂ ਉਹ ਨਹੀਂ ਹੋਣ ਦਿੱਤੇ ਗੁਰੂ ਸਾਹਿਬ ਦੇ ਪ੍ਰਕਾਸ਼। ਤੇ ਮੈਂ ਹੁਣ ਇਹ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਜਿਹੜੇ ਵੀ ਹੈਗੇ ਆ ਹੁਣ, ਉਹਨਾਂ ਤੱਕ ਇਹ ਵੀਡੀਓ ਜਾਣੀ ਚਾਹੀਦੀ ਆ ਵੀ ਇਹ ਜਿਹੜੀ ਹੈਗੀ ਆ ਫਿਰੋਜ਼ਪੁਰ ਦੁਬਾਰਾ ਫੇਰ ਇੱਕ ਵਾਰੀ ਦੇਖ ਕੇ ਉੱਥੇ ਦੇਖਿਆ ਜਾਵੇ, ਉੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਲੈ ਕੇ ਜਾਣ ਵਾਲੀ ਨਹੀਂ ਥਾਂ, ਉਹ ਜਠੇਰਿਆਂ ਦੀ ਥਾਂ ਆ, ਮਾਤਾ ਦੀ ਉੱਥੇ ਥਾਂ ਪੈਂਦੀ ਆ। ਉੱਥੇ ਇਹ ਤੁਸੀਂ ਆਹ ਦੇਖ ਸਕਦੇ ਹੋ ਵੀਡੀਓ, ਆਪਾਂ ਨਹੀਂ ਬਣਾਈ, ਇਹ ਭਾਈ ਮਹਾਲਮ ਸਿੰਘ ਨੇ ਸਾਰੀ ਵੀਡੀਓ ਉੱਥੋਂ ਸਾਰੀ ਕਵਰੇਜ ਕਰਕੇ ਲੈ ਕੇ ਆਇਆ ਆ। ਪਰ ਪਤਾ ਨਹੀਂ ਕਿਉਂ ਇਹ ਜਥੇਦਾਰਾਂ ਨੇ ਇਹਨਾਂ ਨੂੰ ਹਾਂ ਕਰ ਦਿੱਤੀ ਆ ਵੀ ਤੁਸੀਂ ਇੱਥੇ ਅਖੰਡ ਪਾਠ ਸਾਹਿਬ ਕਰਾ ਸਕਦੇ ਹੋ। ਵਿੱਚੇ ਜਥੇਦਾਰੋ ਤੁਸੀਂ ਸੁਣ ਲਓ ਤੇ ਵਿੱਚੇ ਹੀ ਜਿਹੜੇ ਹੈਗੇ ਆ ਸ਼੍ਰੋਮਣੀ ਕਮੇਟੀ ਦੇ ਮੈਂਬਰ, ਤੁਹਾਡੀ ਜਿਹੜੀ ਹੈਗੀ ਆ ਮੈਂਬਰ ਜਿਹੜੇ ਤੁਸੀਂ ਬਣੇ ਆ, ਤੁਹਾਡੀ ਅੱਜ ਤੋਂ 10 ਸਾਲ ਪਹਿਲਾਂ ਦੀ ਇਹ ਮੈਂਬਰ ਜਿਹੜੀ ਹੈਗੀ ਆ ਉਹ ਖਤਮ ਹੋ ਚੁੱਕੀ ਆ। ਤੁਸੀਂ ਨਹੀਂ ਕੋਈ ਕਿਸੇ ਨੂੰ ਕਹਿ ਸਕਦੇ ਵੀ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਰੱਖਣੇ ਜਾਂ ਨਹੀਂ ਰੱਖਣੇ। ਇਹ ਜਥੇਦਾਰਾਂ ਦੇ ਹੱਥ ਵਿੱਚ ਆ। ਜਥੇਦਾਰਾਂ ਨੂੰ ਮੈਂ ਫੇਰ ਇੱਕ ਵਾਰੀ ਬੇਨਤੀ ਕਰਦਾ ਵੀ ਉਹ ਥਾਂ ਦਾ ਦੇਖਿਆ ਜਾਵੇ। ਇੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨਹੀਂ ਲੈ ਕੇ ਜਾਣੇ, ਜੇ ਲੈ ਕੇ ਜਾਵਾਂਗੇ ਤੁਹਾਡਾ ਵਿਰੋਧ ਕਰਾਂਗੇ। ਸ਼੍ਰੋਮਣੀ ਕਮੇਟੀ ਦਾ ਜੋ ਮੈਂਬਰ ਆ ਫਿਰੋਜ਼ਪੁਰ ਤੋਂ ਪਿੰਡ ਸ਼ੇਰ ਖਾਨ, ਉਹ ਦਰਸ਼ਨ ਸਿੰਘ ਹੈ, ਸ਼੍ਰੋਮਣੀ ਕਮੇਟੀ ਦਾ ਮੈਂਬਰ ਆ ਸੰਗਤ ਜੀ। ਪਰ ਉਹ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ, ਕੱਚੀਆਂ ਮਾਈਆਂ ਜਠੇਰਿਆਂ ਦੀ ਥਾਂ ਆ, ਜਿੱਥੇ ਕਿ ਮਾਤਾ ਦੀਆਂ ਚੁੰਨੀਆਂ ਔਰ ਮਾਤਾ ਦੀ ਜੋ ਉੱਥੇ ਜੋਤਾਂ ਜਗਦੀਆਂ ਆ ਤੇ ਇੱਕ ਸਮਾਧ ਵੀ ਬਣੀ ਆ ਤੇ ਉੱਥੇ ਕੋਈ ਵੀ ਗੁਰ ਮਰਿਆਦਾ ਕੁਛ ਨਹੀਂ। ਸੰਗਤ ਜੀ, ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਆ, ਜਠੇਰਿਆਂ ਤੇ, ਮੱਠਾਂ ਤੇ, ਤੇ ਪੀਰਾਂ ਦੀਆਂ ਦਰਗਾਹਾਂ ਤੇ ਜਾਂ ਹੋਰ ਮਨਮਤ ਸਥਾਨਾਂ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਾ ਪ੍ਰਕਾਸ਼, ਨਾ ਅਖੰਡ ਪਾਠ, ਨਾ ਸੁਖਮਨੀ ਸਾਹਿਬ ਦੇ ਪਾਠ ਹੋ ਸਕਦੇ ਆ। ਪਰ ਆ ਥੋੜ੍ਹੇ ਦਿਨ ਅਜੇ ਤੱਕ ਸ਼੍ਰੋਮਣੀ ਕਮੇਟੀ ਜਿਹੜੀ ਆ ਇਸ ਦਲਦਲ ਤੋਂ ਵਿੱਚੋਂ ਨਹੀਂ ਨਿਕਲੀ, ਜਿਹੜਾ ਕਿ ਆ ਸਰਸੇ ਸਾਧ ਤੇ ਬਾਦਲਾਂ ਨੂੰ ਝੂਠੀਆਂ ਮਾਫੀਆਂ, ਇਹਨਾਂ ਵਿੱਚੋਂ ਨਹੀਂ ਨਿਕਲੀ। ਸੰਗਤ ਜੀ, ਇਹਨਾਂ ਨੇ ਇੱਕ ਦਰਸ਼ਨ ਸਿੰਘ ਆ ਮੈਂਬਰ ਫਿਰੋਜ਼ਪੁਰ ਤੋਂ, ਉਹ ਜਿਹੜਾ ਮੈਂਬਰ ਸ਼੍ਰੋਮਣੀ ਕਮੇਟੀ ਦੀ ਉਹ ਲੈਂਦਾ ਤਨਖਾਹ ਆ, ਪਰ ਜਿਹੜੇ ਕੰਮ ਕਰਦਾ ਆ ਉਹ ਸਿਰਫ ਗੁਰੂ ਗ੍ਰੰਥ ਸਾਹਿਬ ਸਿਧਾਂਤਾਂ ਤੋਂ ਉਲਟ ਕਰ ਰਿਹਾ ਆ। ਤੇ ਸੰਗਤ ਜੀ, ਇੱਥੇ ਆਉਣ ਵਾਲੀ 8-10 ਤਰੀਕ ਦੇ ਵਿੱਚ ਵਿੱਚ ਇਸ ਦਰਸ਼ਨ ਸਿੰਘ ਮੈਂਬਰ ਸ਼੍ਰੋਮਣੀ ਕਮੇਟੀ ਨੇ ਇਜਾਜ਼ਤ ਦਿੱਤੀ ਆ ਭਈ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਹੋ ਸਕਦੇ ਆ। ਮੈਂ ਸ਼੍ਰੋਮਣੀ ਕਮੇਟੀ ਦੇ ਦਰਸ਼ਨ ਸਿੰਘ ਮੈਂਬਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਜੇ ਤੂੰ ਇਹ ਕੰਮ ਕਰਾਇਆ ਜਾਂ ਤੂੰ ਗੁਰੂ ਗ੍ਰੰਥ ਸਾਹਿਬ ਦੇ ਧੱਕੇ ਨਾਲ ਉੱਥੋਂ ਪ੍ਰਕਾਸ਼ ਕਰਨ ਦੀ ਗੱਲ ਕੀਤੀ ਤੇ ਤੇਰਾ ਡਟ ਕੇ ਵਿਰੋਧ ਕਰਾਂਗੇ ਔਰ ਅਸੀਂ ਉਸ ਥਾਂ ਤੇ ਕਦੀ ਵੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਨਹੀਂ ਹੋਣ ਦੇਵਾਂਗੇ, ਨਾ ਹੀ ਅਖੰਡ ਪਾਠ ਸਾਹਿਬ ਸ੍ਰੀ ਹੋਣ ਦੇਵਾਂਗੇ। ਤੇ ਸੰਗਤ ਜੀ, ਤੁਸੀਂ ਵੀਡੀਓ ਦੇਖ ਸਕਦੇ ਹੋ ਨਾਲ ਵੀ ਤੁਹਾਨੂੰ ਲੱਗਦਾ ਇੱਥੇ ਅਖੰਡ ਪਾਠ ਸਾਹਿਬ ਹੋ ਸਕਦੇ ਆ? ਜੇ ਤੁਸੀਂ ਅਖੰਡ ਪਾਠ ਸਾਹਿਬ ਕਰਾਉਣੇ ਆ, ਗੁਰਦੁਆਰਾ ਸਾਹਿਬ ਲਾਗੇ ਪਿੰਡ ਦਾ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਵੱਡੇ ਪੈਂਦੇ ਆ, ਉਸ ਥਾਂ ਤੇ ਤੁਸੀਂ ਜਿਹੜੇ ਅਖੰਡ ਪਾਠ ਸਾਹਿਬ ਆਰੰਭ ਕਰਾ ਸਕਦੇ ਹੋ। ਤੁਹਾਨੂੰ ਜ਼ਰੂਰੀ ਨਹੀਂ ਕਿ ਜਠੇਰਿਆਂ ਦੇ ਹੀ ਤੁਸੀਂ ਇੱਥੇ ਲਿਆ ਕੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਅਪਮਾਨ ਕਰਨਾ। ਤੇ ਮੈਂ ਸੰਗਤ ਨੂੰ ਬੇਨਤੀ ਕਰਦਾ, ਫਿਰੋਜ਼ਪੁਰ ਦੀ ਸੰਗਤ ਨੂੰ, ਉੱਥੇ ਦੇ ਭਾਈ ਮੁਹਰਮ ਸਿੰਘ ਸਤਿਕਾਰ ਕਮੇਟੀ ਦੇ ਜੋ ਬਹੁਤ ਵੱਡੀ ਸੇਵਾ ਕਰ ਰਹੇ ਆ, ਉਹਨਾਂ ਨੇ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਾਈਆਂ ਤੇ ਆਪਾਂ ਜਿਹੜੀ ਇਹ ਸੰਗਤ ਨੂੰ ਗੱਲ ਦੱਸ ਰਹੇ ਆ। ਸੰਗਤ ਜੀ, ਫਿਰੋਜ਼ਪੁਰ ਦੀ ਸੰਗਤ ਨੂੰ ਤੇ ਗੁਰੂ ਸਾਰਿਆਂ ਦਾ ਗੁਰੂ ਆ, ਆਪਾਂ ਗੁਰੂ ਦਾ ਸਤਿਕਾਰ ਕਰਾਉਣਾ, ਸਤਿਕਾਰ ਬਹਾਲ ਕਰਾਉਣ ਵਾਸਤੇ ਆ। ਤੇ ਜਿੱਥੇ ਗੁਰੂ ਦਾ ਸਤਿਕਾਰ ਨਹੀਂ ਹੁੰਦਾ, ਉੱਥੇ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਨੂੰ ਨਹੀਂ ਲੈ ਕੇ ਜਾਵਾਂਗੇ। ਤਾਂ ਜੇ ਇਹ ਦਰਸ਼ਨ ਸਿੰਘ ਮੈਂਬਰ ਸ਼੍ਰੋਮਣੀ ਕਮੇਟੀ ਦਾ ਜੇ ਕਿਤੇ ਧੱਕੇ ਨਾਲ ਉੱਥੇ ਕਰਾਊਗਾ ਤੇ ਇਹ ਤੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ ਔਰ ਉਹਦੇ ਡਾਂਗ ਵੀ ਫੇਰਾਂਗੇ ਆਪਾਂ। ਇਹ ਅੱਗੇ ਇਹਨੂੰ ਦੱਸ ਦਿੱਤਾ ਆ, ਇਹ ਅੱਗੇ ਵੀ ਪਹਿਲਾਂ ਪ੍ਰਕਾਸ਼ ਕਰਾਉਣਾ ਚਾਹੁੰਦਾ ਸੀ, ਪਰ ਪ੍ਰਕਾਸ਼ ਸਿੰਘਾਂ ਨੇ, ਭਾਈ ਮੁਹਾਲਮ ਸਿੰਘ ਹੋਣਾਂ ਨੇ ਪਹਿਲਾਂ, ਅੱਜ ਤੋਂ ਕਾਫੀ ਦੇਰ ਪਹਿਲਾਂ ਉਹ ਨਹੀਂ ਹੋਣ ਦਿੱਤੇ ਗੁਰੂ ਸਾਹਿਬ ਦੇ ਪ੍ਰਕਾਸ਼। ਤੇ ਮੈਂ ਹੁਣ ਇਹ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਜਿਹੜੇ ਵੀ ਹੈਗੇ ਆ ਹੁਣ, ਉਹਨਾਂ ਤੱਕ ਇਹ ਵੀਡੀਓ ਜਾਣੀ ਚਾਹੀਦੀ ਆ ਵੀ ਇਹ ਜਿਹੜੀ ਹੈਗੀ ਆ ਫਿਰੋਜ਼ਪੁਰ ਦੁਬਾਰਾ ਫੇਰ ਇੱਕ ਵਾਰੀ ਦੇਖ ਕੇ ਉੱਥੇ ਦੇਖਿਆ ਜਾਵੇ। ਉੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਲੈ ਕੇ ਜਾਣ ਵਾਲੀ ਨਹੀਂ ਥਾਂ, ਉਹ ਜਠੇਰਿਆਂ ਦੀ ਥਾਂ ਆ, ਮਾਤਾ ਦੀ ਉੱਥੇ ਥਾਂ ਪੈਂਦੀ ਆ। ਉੱਥੇ ਇਹ ਤੁਸੀਂ ਆਹ ਦੇਖ ਸਕਦੇ ਹੋ ਵੀਡੀਓ, ਆਪਾਂ ਨਹੀਂ ਬਣਾਈ, ਇਹ ਭਾਈ ਮਾਲਮ ਸਿੰਘ ਨੇ ਸਾਰੀ ਵੀਡੀਓ ਉੱਥੋਂ ਸਾਰੀ ਕਵਰੇਜ ਕਰਕੇ ਲੈ ਕੇ ਆਇਆ ਆ। ਪਰ ਪਤਾ ਨਹੀਂ ਕਿਉਂ ਇਹ ਜਥੇਦਾਰਾਂ ਨੇ ਇਹਨਾਂ ਨੂੰ ਹਾਂ ਕਰ ਦਿੱਤੀ ਆ ਵੀ ਤੁਸੀਂ ਇੱਥੇ ਅਖੰਡ ਪਾਠ ਸਾਹਿਬ ਕਰਾ ਸਕਦੇ ਹੋ। ਵਿੱਚੇ ਜਥੇਦਾਰੋ ਤੁਸੀਂ ਸੁਣ ਲਓ ਤੇ ਵਿੱਚੇ ਹੀ ਜਿਹੜੇ ਹੈਗੇ ਆ ਸ਼੍ਰੋਮਣੀ ਕਮੇਟੀ ਦੇ ਮੈਂਬਰ, ਤੁਹਾਡੀ ਜਿਹੜੀ ਹੈਗੀ ਆ ਮੈਂਬਰ ਜਿਹੜੇ ਤੁਸੀਂ ਬਣੇ ਆ, ਤੁਹਾਡੀ ਅੱਜ ਤੋਂ 10 ਸਾਲ ਪਹਿਲਾਂ ਦੀ ਇਹ ਮੈਂਬਰ ਜਿਹੜੀ ਹੈਗੀ ਆ ਉਹ ਖਤਮ ਹੋ ਚੁੱਕੀ ਆ। ਤੁਸੀਂ ਨਹੀਂ ਕੋਈ ਕਿਸੇ ਨੂੰ ਕਹਿ ਸਕਦੇ ਵੀ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਰੱਖਣੇ ਜਾਂ ਨਹੀਂ ਰੱਖਣੇ। ਇਹ ਜਥੇਦਾਰਾਂ ਦੇ ਹੱਥ ਵਿੱਚ ਆ। ਜਥੇਦਾਰਾਂ ਨੂੰ ਮੈਂ ਫੇਰ ਇੱਕ ਵਾਰੀ ਬੇਨਤੀ ਕਰਦਾ ਵੀ ਉਹ ਥਾਂ ਦਾ ਦੇਖਿਆ ਜਾਵੇ। ਇੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨਹੀਂ ਲੈ ਕੇ ਜਾਣੇ। ਜੇ ਲੈ ਕੇ ਜਾਵਾਂਗੇ, ਤੁਹਾਡਾ ਵਿਰੋਧ ਕਰਾਂਗੇ।